ਸੀ ਭਈਏ ਕਿੱਦਾਂ ਗਲ ਪੈ ਰਹੇ ਜੰਡਿਆਲੇ, ਆ ਜੰਡਿਆਲੇ ਦਾਣਾ ਮੰਡੀ ਦੇ ਬਾਹਰ। ਉੱਥੇ ਮੁੰਡਿਆਂ ਨੂੰ ਜਦੋਂ ਕੁੱਟ ਮਾਰ ਦੋ ਜਣਿਆਂ ਨੂੰ ਕਰ ਰਹੇ ਆ ਤੇ ਰੌਲਾ ਪੈਣ ਡਿਆ, ਨਾਲ ਹੀ ਅਸੀਂ ਮੁੜ ਕੇ ਲੰਘ ਗਏ। ਮੈਂ ਕਿਹਾ ਤੇ ਨਿੱਤ ਦਾ ਹੀ ਕੰਮ ਹੁੰਦਾ ਰਹਿੰਦਾ। ਆ ਮੈਂ ਖਲੋਤਾ ਜੇ, ਆਹ ਮੰਡੀ ਦੇ ਵਿੱਚ ਖਲੋਤਾ, ਜੇ ਇਹਨਾਂ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਜਣੇ ਖਲੋਤੇ ਸਾਰੇ ਲੈ ਆਉਣ, ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਜਦੋਂ ਪੁਲਿਸ ਦਾ ਨਾਂ ਲਿਆ, ਭਈਏ ਪਰਲੇ ਬੰਨੇ ਭੱਜ ਗਏ ਤੇ ਉੱਥੋਂ ਕਹਿੰਦੇ ਵੀ ਇੱਧਰ ਨੂੰ ਆਓ। ਜੇ ਮੈਂ ਨਾ ਪਹੁੰਚਦਾ, ਇਹਨਾਂ ਨੇ ਉਹਦਾ ਮਰਡਰ ਕਰ ਦੇਣਾ ਸੀ। ਇਸ ਹਿਸਾਬ ਨਾਲ ਬੁਰੀ ਤਰ੍ਹਾਂ ਨਾਲ ਕੁੱਟਣ ਡੇ ਸੀ। ਸਾਡੇ ਲਈ ਇਹ ਦਸਤਾਰ ਜਿਹੜੀ ਆ ਨਾ, ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਆ। ਇਹ ਜਿਹੜੀ ਕੁਰਬਾਨੀਆਂ ਨਾਲ ਭਰੀ ਦਸਤਾਰ ਆ, ਕਿਸੇ ਬੰਦੇ ਦੀ ਦਿੱਤੀ ਦਸਤਾਰ ਨਹੀਂ ਆ। ਕਮਰੇ 'ਚ ਬਹਿ ਜਾਣਗੇ ਤੇ ਉੱਥੇ ਬਹਿ ਕੇ ਗਿਆਨ ਦੇਈ ਜਾਣਗੇ ਜੀ, ਇਹ ਪ੍ਰਵਾਸੀਆਂ ਬਿਨਾਂ ਕੰਮ ਨਹੀਂ ਹੋਣਾ, ਉਹਦੇ ਬਿਨਾਂ। ਜਦੋਂ ਇਹ ਭਈਏ ਨਹੀਂ ਹੁੰਦੇ ਪੰਜਾਬ 'ਚ, ਕੀ ਗੱਲ ਉਦੋਂ ਭੁੱਖੇ ਮਰ ਗਏ ਸੀ ਪੰਜਾਬੀ? ਮੈਂ ਵੀ ਤੁਹਾਨੂੰ ਕਹਿੰਦਾ ਸ਼ਸਤਰ ਧਾਰੋ, ਤੁਹਾਡੇ ਤੇ ਭਈਏ ਆਣ ਕੇ ਹੈਵੀ ਹੋਣ ਡਏ ਆ। ਗੁਰੂ ਵਾਲੇ ਬਣੋ, ਗੁਰੂ ਦੇ ਸਿੱਖ ਬਣੋ। ਸਾਨੂੰ ਗੁਰੂ ਨੇ ਜਿਹੜੀ ਤਲਵਾਰ ਦਿੱਤੀ, ਵਾਕਿਆ ਆਪਣੀ ਰੱਖਿਆ ਲਈ ਦਿੱਤੀ। ਉਹ ਮੈਨੂੰ ਰਾਤੀ ਮਾਣ ਮਹਿਸੂਸ ਹੋਇਆ, ਜੇ ਨਾ ਹੁੰਦੀ ਤੇ ਮੇਰਾ ਵੀ ਨੁਕਸਾਨ ਹੋ ਸਕਦਾ ਸੀ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੂਰੀ ਤਰ੍ਹਾਂ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਪ੍ਰਵਾਸੀਆਂ ਨੂੰ ਸਿੱਖ ਨੌਜਵਾਨ ਵੱਲੋਂ ਤਾੜਨਾ ਲਗਾਈ ਜਾ ਰਹੀ ਹੈ। ਕੀ ਮਾਮਲਾ ਹੈ? ਇਸ ਲਈ ਅਸੀਂ ਅੱਜ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਉਸੇ ਮੰਡੀ 'ਚ ਪਹੁੰਚੇ ਹਾਂ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਕੁਝ ਨੌਜਵਾਨ, ਸਿੱਖ ਨੌਜਵਾਨ ਇੱਥੋਂ ਲੰਘ ਰਹੇ ਸਨ, ਜਿਸ ਨੂੰ ਲੈ ਕੇ ਕੁਝ ਪ੍ਰਵਾਸੀਆਂ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜੋ ਕਿ ਇੱਕ ਸਮਾਜ ਸੇਵੀ ਵੀ ਨੇ ਅਤੇ ਇੱਕ ਵਧੀਆ ਸ਼ਖਸ ਨੇ ਅਤੇ ਉਹਨਾਂ ਵੱਲੋਂ ਬਹੁਤ ਸਾਰੇ ਮੁੱਦਿਆਂ ਤੇ ਜਿਹੜੀ ਆ ਉਹ ਗੱਲ ਕੀਤੀ ਜਾਂਦੀ ਰਹੀ ਹੈ। ਸਰਬਜੀਤ ਸਿੰਘ ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਨੇ ਕਿ ਜਿਹਦੇ ਮੂੰਹ 'ਚ ਫਤਿਹ, ਉਹਦੀ ਜੱਗ 'ਤੇ ਫਤਿਹ। ਰਾਤੀ ਫਤਿਹ ਹੋਈ, ਅੱਜ ਫਿਰ ਮੰਡੀ 'ਚ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਰਾਤੀ ਮਾਹੌਲ ਹੀ ਇਦਾਂ ਦਾ, ਮੈਂ ਕਦੀ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਵੀ ਇਹੋ ਜਿਹਾ ਮਾਹੌਲ ਵੀ ਫੇਸ ਕਰਨਾ ਪਊਗਾ। ਅਕਸਰ ਮੈਂ ਖਬਰਾਂ ਸੁਣਦਾ ਰਹਿੰਦਾ ਨਾ ਤੇ ਮੈਂ ਇਗਨੋਰ ਕਰ ਦਿੰਦਾ ਹਾਂ। ਜਦੋਂ ਕਿਤੇ ਕੋਈ ਪ੍ਰਵਾਸੀ ਦੀ ਖਬਰ ਆਉਣੀ ਤੇ ਮੈਂ ਕਹਿਣਾ, ਯਾਰ ਐਵੇਂ ਕਰਦੇ ਆ ਵਿਚਾਰੇ, ਕੰਮ ਕਰਨ ਆਉਂਦੇ, ਉਹਨਾਂ ਨੂੰ ਤੰਗ ਕਰਦੇ ਆ। ਪਰ ਮੈਂ ਰਾਤ ਜਿਹੜੇ ਹਾਲਾਤ ਵੇਖੇ, ਮੈਨੂੰ ਇੰਨਾ ਦੁੱਖ ਲੱਗਾ ਕਿ ਯਾਰ ਇਹੋ ਜਿਹਾ ਵੀ ਹੋ ਸਕਦਾ ਪੰਜਾਬ ਦੇ ਵਿੱਚ। ਵਾਕਿਆ ਜਿਹੜੇ ਅੱਜ ਮਤੇ ਪੈ ਰਹੇ ਆ ਪੰਜਾਬ ਦੇ ਵਿੱਚ ਕਿ ਇਹਨਾਂ ਨੂੰ ਪਿੰਡਾਂ 'ਚੋਂ ਬਾਹਰ ਕੀਤਾ ਜਾਵੇ, ਉਹ ਇਸੇ ਕਰਕੇ ਪੈ ਰਹੇ ਨੇ ਕਿ ਇਹਨਾਂ ਨੇ ਪੰਜਾਬ ਦੇ ਹਾਲਾਤ ਜਿਹੜੇ ਇੰਨੇ ਖਰਾਬ ਕਰਤੇ। ਮੈਂ ਜੰਮੂ ਤੋਂ ਆ ਰਿਹਾ ਸੀਗਾ ਔਰ ਕੱਲ ਬਾਠ ਸਾਹਿਬ ਮੈਂ ਰੁਕਿਆ ਆਉਂਦਿਆਂ, ਬਾਬਾ ਸ਼੍ਰੀ ਚੰਦ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀ। ਉੱਥੋਂ ਅਸੀਂ ਰਾਤ ਲੇਟ ਹੋ ਗਏ, ਜਦੋਂ ਵਾਪਸ ਆ ਰਹੇ ਸੀਗੇ ਔਰ ਰਾਤ ਕੋਈ 11:30, 12 ਵਜੇ ਦਾ ਸਮਾਂ ਸੀ, ਜੰਡਿਆਲਾ ਦੀ ਦਾਣਾ ਮੰਡੀ ਔਰ ਉਹਦੇ ਸਾਹਮਣੇ ਹਸਪੀਟਲ ਆ, 35-40 ਜਣੇ ਇੱਧਰ ਤੇ 35-40 ਜਣੇ ਉਧਰਲੇ ਬੰਨੇ। ਇੱਕ ਮੁੰਡੇ ਦੇ ਮਗਰ ਭੱਜਿਆ ਉੱਥੇ ਮੁੰਡਿਆਂ ਨੂੰ ਜਦੋਂ ਕੁੱਟ ਮਾਰ ਦੋ ਜਣਿਆਂ ਨੂੰ ਕਰ ਰਹੇ ਆ ਤੇ ਰੌਲਾ ਪੈਣ ਡਿਆ, ਨਾਲ ਹੀ ਅਸੀਂ ਮੁੜ ਕੇ ਲੰਘ ਗਏ। ਮੈਂ ਕਿਹਾ ਤੇ ਨਿੱਤ ਦਾ ਹੀ ਕੰਮ ਹੁੰਦਾ ਰਹਿੰਦਾ। ਔਰ ਇੱਕ ਬਜ਼ੁਰਗ ਨੂੰ ਜਦ ਧੱਕਾ ਦਿੱਤਾ, ਮੇਰੇ ਨਾਲ ਦੇ ਨੇ ਕਿਹਾ, "ਭਾਜੀ, ਗੱਡੀ ਰੋਕੋ, ਵੀ ਭਈਏ ਗਲ ਪੈ ਰਿਹਾ ਕਿਸੇ ਦੇ।" ਔਰ ਫਿਰ ਮੈਨੂੰ ਲੱਗਿਆ ਵੀ ਸ਼ਰਾਬ ਪੀ ਕੇ ਸ਼ਾਇਦ ਹੋਣ ਡਿਆ ਹੋਵੇ ਕੰਮ ਇਹੋ ਜਿਹਾ, ਕਿਉਂਕਿ ਉੱਥੇ ਦੇਹ ਵਪਾਰ ਦੇ ਧੰਦੇ ਚੱਲਦੇ ਆ। ਉਹ ਜਨਾਨੀਆਂ ਪੰਜ ਸੱਤ ਹੈਗੀਆਂ ਖਲੋਂਦੀਆਂ ਤੇ ਮਗਰੋਂ ਆਣ ਕੇ ਬੰਦੇ ਪੈ ਜਾਂਦੇ ਗਲ, ਜੇ ਕੋਈ ਰੁਕਦਾ ਤੇ। ਚਲੋ ਅਸੀਂ ਜਦੋਂ ਮੈਂ ਰੁਕਿਆ, ਮੈਂ ਕਿਹਾ ਦੇਖਦੇ ਹਾਂ ਗੱਲ ਕੀ ਹੋਈ ਆ। ਜਦੋਂ ਰੁਕਿਆ ਤੇ ਉਹ ਮੁੰਡੇ ਕਹਿੰਦੇ, "ਸਾਨੂੰ ਬਚਾ ਲਓ, ਸਾਡੇ ਗਲ ਭਈਏ ਪੈ ਗਏ।" ਉਹ ਜਦੋਂ ਭੱਜ ਕੇ ਮੇਰੇ ਮਗਰਲੇ ਬੰਨੇ ਆਇਆ ਤੇ ਉੱਥੇ ਮੈਂ ਦੇਖਿਆ ਜਦੋਂ ਡਾਕਟਰਾਂ ਦੇ ਸਟਾਫ ਦੇ ਗਲ ਵੀ ਪੈਣ ਡਿਆ ਹਸਪੀਟਲ ਦੇ ਬਾਹਰ, ਔਰ ਤੇਜ਼ ਧਾਰ ਹਥਿਆਰ ਉਹਨਾਂ ਦੇ ਕੋਲ, ਤੇ ਉਹਨਾਂ ਨੇ ਦੇਖਿਆ ਜਦੋਂ ਛਡਾਉਣ ਲੱਗਿਆ, ਮੇਰੇ ਵੀ ਹੱਥ ਤੇ ਇੱਥੇ ਸਗੋਂ ਦਾਤਰ ਵੱਜ ਗਿਆ। ਜਦੋਂ ਉਹਨੂੰ ਮੁੰਡੇ ਨੂੰ ਮੈਂ ਪਿੱਛੇ ਕੀਤਾ ਤੇ ਮੈਂ ਕਿਹਾ, "ਬੁਲਾ ਲਈ ਪੁਲਿਸ ਹੁਣ, ਪਿਓ ਦੇ ਪੁੱਤ ਤੇ ਭੱਜਿਓ ਨਾ।" ਜਦੋਂ ਪੁਲਿਸ ਦਾ ਨਾਂ ਲਿਆ, ਭਈਏ ਪਰਲੇ ਬੰਨੇ ਭੱਜ ਗਏ ਤੇ ਉੱਥੋਂ ਕਹਿੰਦੇ ਵੀ ਇੱਧਰ ਨੂੰ ਆਓ। ਮੈਂ ਕਿਹਾ ਵੀ ਆ ਗਿਆ, ਇੱਧਰ ਨੂੰ ਹੀ ਆ ਗਿਆ। ਫਿਰ ਮੈਂ ਕਿਹਾ ਗੱਡੀ ਮੋੜ, ਚੱਲ ਚੱਲੀਏ ਮੰਡੀ ਦੇ ਵਿੱਚ। ਚਲੋ ਅਸੀਂ ਮੰਡੀ ਦੇ ਵਿੱਚ ਜਦੋਂ ਗਏ, ਉੱਥੋਂ ਦੇ ਹਾਲਾਤ ਵੇਖੇ, ਮੈਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਵੀ ਇਹ ਜ਼ਿਆਦੇ ਜਣੇ ਆ। ਜਦੋਂ ਅਸੀਂ ਗੱਡੀ ਲਾ ਕੇ ਖਲੋਰੀ ਤੇ ਮੈਂ ਕਿਹਾ ਭੱਜਿਓ ਨਾ। ਭੱਜ ਕੇ ਕਿੰਨੇ ਜਣੇ, ਕੁਛ ਇੱਧਰ ਨੂੰ ਕੁਛ ਉੱਧਰ ਨੂੰ, ਜਿਹੜੇ ਹਥਿਆਰ ਸੀ ਸੁੱਟ ਕੇ ਤੇ 20-25 ਜਣੇ ਫਿਰ ਵੀ ਖਲੋਤੇ ਰਹੇ ਲਾਗੇ। ਖਲੋਤੇ ਰਹੇ ਤੇ ਮੈਂ ਜਦੋਂ ਵੀਡੀਓ ਬਣਾਈ, ਮੈਂ ਕਿਹਾ ਤੁਹਾਡੀ ਸ਼ਕਲ ਆ ਗਈ ਆ। ਮੈਂ ਕਿਹਾ ਇੱਥੇ 10 ਮਿੰਟ 'ਚ ਡੀਐਸਪੀ ਨੇ ਆ ਜਾਣਾ, ਐਸਐਚਓ ਨੇ ਆ ਜਾਣਾ, ਪੁੱਤ ਤੁਹਾਨੂੰ ਸਾਰਿਆਂ ਨੂੰ ਅੰਦਰ ਕਰੂੰ। ਤੇ ਜਿਹੜੀ ਗੁੰਡਾਗਰਦੀ ਬਾਹਰ ਕਰਕੇ ਆਏ, ਇੱਕ ਸਿੱਖ ਨੌਜਵਾਨ ਦੀ ਦਸਤਾਰ ਲਾਹੀ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਜੇ ਮੈਂ ਨਾ ਪਹੁੰਚਦਾ, ਇਹਨਾਂ ਨੇ ਉਹਦਾ ਮਰਡਰ ਕਰ ਦੇਣਾ ਸੀ। ਇਸ ਹਿਸਾਬ ਨਾਲ ਬੁਰੀ ਤਰ੍ਹਾਂ ਨਾਲ ਕੁੱਟਣ ਡਏ ਸੀ। ਤੇ ਮੈਨੂੰ ਕਹਿੰਦੇ ਵੀ ਵੀਡੀਓ ਬੰਦ ਕਰੋ, ਫਿਰ ਸਾਡੇ ਨਾਲ ਗੱਲ ਕਰ। ਮੈਂ ਵੀ ਕੋਈ ਗੱਲ ਨਹੀਂ, ਚਲੋ। ਜਦੋਂ ਮੈਂ ਤੁਰਨ ਲੱਗਾ ਤਾਂ ਮੈਨੂੰ ਕਹਿੰਦੇ ਵੀਡੀਓ ਡਿਲੀਟ ਕਰੋ। ਫਿਰ ਉੱਥੇ ਮੈਂ ਵੀ ਹੱਥ ਹੌਲਾ ਇਹਨਾਂ ਤੇ ਥੋੜ੍ਹਾ ਜਿਹਾ ਕਰਕੇ ਹੀ ਆਇਆ। ਔਰ ਲਾਗੇ ਪੰਜਾਬੀ ਲੋਕ ਖਲੋਤੇ ਸੀ, ਉਹਨਾਂ ਨੂੰ ਵੇਖ ਕੇ ਭੱਜ ਭੁੱਜ ਗਏ ਇੱਥੋਂ। ਪਰ ਗੱਲ ਇਹ ਆ ਵੀ ਪੰਜਾਬ ਦੇ ਹਾਲਾਤ ਇਹਨਾਂ ਲੋਕਾਂ ਨੇ ਇੰਨੇ ਕੁ ਖਰਾਬ ਕਰਤੇ, ਇੰਨੇ ਕੁ ਖਰਾਬ ਕਰਤੇ, ਇੰਨੀ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਵੀ ਕੋਈ ਇਹਨਾਂ ਨੂੰ ਕਹੂ ਕੱਖ ਤੇ 10-10, 20-20, 50-50 ਜਣੇ ਗਲ ਪੈ ਜਾਣਗੇ। ਇਦਾਂ ਹੀ ਜੰਡਿਆਲੇ ਦੀ ਪਹਿਲੀ ਵਾਰਦਾਤ ਨਹੀਂ, ਪਹਿਲਾਂ ਵੀ ਇੱਕ ਤਾਰਾਗੜ੍ਹ ਤਲਾਵੇਂ ਦਾ ਬਜ਼ੁਰਗ ਸੀ, ਉਹਦੀ ਪੱਗ ਲਾਹਤੀ, ਗੁਰਸਿੱਖ ਸੀਗਾ। ਪਰ ਹਰ ਗੁਰਸਿੱਖ ਇਦਾਂ ਦਾ ਨਹੀਂ। ਜੇ ਅਸੀਂ ਪੱਗਾਂ ਬੰਨ੍ਹਣੀਆਂ ਜਾਣਦੇ ਆ ਨਾ, ਤੇ ਪੱਗਾਂ ਸਾਂਭਣੀਆਂ ਵੀ ਜਾਣਦੇ। ਜਿਹੜੇ ਹੱਥ ਤੁਸੀਂ ਪੱਗਾਂ ਨੂੰ ਪਾਉਂਦੇ, ਤੁਹਾਡੇ ਗੁੱਟ ਲਾਹ ਦਿਆਂਗੇ, ਬੰਦੇ ਦੇ ਪੁੱਤ ਬਣ ਜਾਓ ਭਈਓ। ਇਸ ਕਰਕੇ ਮੈਨੂੰ ਇੰਨਾ ਕੁ ਉਹ ਜਦੋਂ ਸੀਨ ਚੇਤੇ ਆਉਂਦਾ ਤੇ ਮੈਨੂੰ ਇੰਨਾ ਕੁ ਗੁੱਸਾ ਚੜ੍ਹਦਾ ਇਹਨਾਂ ਤੇ। ਇਹਨਾਂ ਮੁੰਡੇ ਦੀ ਇੱਥੇ ਦਸਤਾਰ ਨੂੰ ਹੱਥ ਉਹਦੀ ਨੂੰ ਪਾਇਆ, ਉਹਦੇ ਵਾਲ ਖਿਲਾਰੇ, ਉਹ ਭੱਜ ਕੇ ਮੇਰੇ ਮਗਰ ਆਇਆ, ਫੇਰ ਨਹੀਂ ਮੈਨੂੰ ਵੀ ਪਤਾ ਲੱਗਾ। ਫੇਰ ਇਹ ਜਦੋਂ ਭੱਜੇ, ਇਹਨਾਂ ਦੇ ਛਿੱਤਰ ਫੇਰਿਆ ਇਹਨਾਂ ਨੂੰ ਵੀ ਅਸੀਂ। ਇਹ ਭੱਜੇ ਪਰੇ ਨੂੰ ਜਦੋਂ, ਫੇਰ ਮੈਂ ਗੁੱਸੇ 'ਚ ਆ ਕੇ ਮਗਰ ਗਿਆ। ਕਾਰਨ ਕੀ ਆ ਕਿ ਜਦੋਂ ਦਸਤਾਰ ਤੇ ਗੱਲ ਆਊਗੀ ਨਾ, ਉੱਥੇ ਫਿਰ ਕੋਈ ਸਰਕਾਰ, ਕੋਈ ਪ੍ਰਸ਼ਾਸਨ, ਕੋਈ ਸਮਾਜ, ਕੋਈ ਸਾਨੂੰ ਕਿਸੇ ਨਾਲ ਮਤਲਬ ਨਹੀਂ। ਸਾਡੇ ਲਈ ਇਹ ਦਸਤਾਰ ਜਿਹੜੀ ਆ ਨਾ, ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਆ।
ਇਹ ਜਿਹੜੀ ਕੁਰਬਾਨੀਆਂ ਨਾਲ ਭਰੀ ਦਸਤਾਰ ਹੈ, ਕਿਸੇ ਬੰਦੇ ਦੀ ਦਿੱਤੀ ਦਸਤਾਰ ਨਹੀਂ ਆ। ਜੇ ਤੁਸੀਂ ਸਾਡੇ ਗੁਰੂ ਦੀ ਬਖਸ਼ੀ ਦਸਤਾਰ ਨੂੰ ਹੱਥ ਪਾਓਗੇ ਤੇ ਫਿਰ ਤਾਂ ਨਹੀਂ ਅਸੀਂ ਕੋਈ ਪਰਵਾਹ ਕਰਨੀ, ਫਿਰ ਜੋ ਮਰਜ਼ੀ ਹੋ ਜੇ।
ਲੇਕਿਨ ਹੱਲ ਕਿੱਦਾਂ ਨਿਕਲੇਗਾ? ਪਹਿਲਾਂ ਤਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਨਜ਼ਰ ਨਹੀਂ ਸੀ ਆ ਰਿਹਾ, ਲੇਕਿਨ ਲੱਗਦਾ ਕਿ ਹੁਣ ਮਾਹੌਲ ਹੋਰ ਖਰਾਬ ਹੋ ਰਿਹਾ। ਦੂਸਰੀ ਜਗ੍ਹਾ ਤੇ ਵੇਖੀ ਦੀ, ਮੱਧ ਪ੍ਰਦੇਸ਼ 'ਚ ਦੇਖੀਦਾ ਸੀ ਜਾਂ ਯੂਪੀ ਬਿਹਾਰ 'ਚ ਦੇਖੀਦਾ ਸੀ, ਉੱਥੇ ਸਿੱਖ ਨੌਜਵਾਨਾਂ ਦੀਆਂ ਪੱਗਾਂ ਨੂੰ ਲਾਹਿਆ ਜਾਂਦਾ ਸੀਗਾ। ਕੀ ਲੱਗਦਾ ਕਿ ਉਹ ਦਿਲ ਵਧੀ ਆ, ਦਿਲ ਵਧੀ ਤੋਂ ਬਾਅਦ ਪੰਜਾਬ 'ਚ ਆ ਕੇ ਹੁਣ ਇਹ ਜਿਹੜੀ ਹਰਕਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ?
ਬਿਲਕੁਲ, ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਕਿ ਇਹਨਾਂ ਨੂੰ ਸ਼ਹਿ ਨਹੀਂ ਕਿੱਦਾਂ ਹੋ ਗਈ ਆ। ਜਦੋਂ ਇਹ ਉਧਰੋਂ ਆਉਂਦੇ ਆ ਨਾ, ਇੱਕ ਦੇ ਇੱਕ, ਇੱਕ ਤੇ ਇੱਕ ਇੱਧਰ ਆਈ ਜਾਂਦੇ ਆ। 200-250 ਕਿਰਾਇਆ ਇਹਨਾਂ ਦਾ। ਇੱਥੇ ਸਾਡੇ ਲੋਕ ਇਹਨਾਂ ਨੂੰ ਲੰਗਰ ਖਵਾਉਂਦੇ, ਕੱਪੜੇ ਦਿੰਦੇ, ਬੜੀ ਹਮਦਰਦੀ ਕਰਦੇ ਵੀ ਚੱਲ ਯਾਰ ਵਿਚਾਰੇ ਆਏ, ਕੰਮ ਕਰਨ ਆਏ ਆ। ਇਹ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਹ ਬਹੁਤ ਵਧੀਆ ਇੱਕ ਸਵਾਲ ਤੁਸੀਂ ਕੀਤਾ ਮੈਨੂੰ। ਵੱਧ ਤੋਂ ਵੱਧ ਜ਼ਿਆਦਾ ਜਣੇ ਜਿਹੜੇ ਆ ਨਾ, ਇਹ ਉਧਰੋਂ ਕ੍ਰਾਈਮ ਕਰਕੇ ਆਉਂਦੇ ਆ।
ਕ੍ਰਿਮੀਨਲ ਪੇਸ਼ਾ ਲੋਕ।
ਬਿਲਕੁਲ, ਇਹਨਾਂ ਦਾ ਜਿਹੜਾ ਉੱਥੋਂ ਪੁਲਿਸ ਦਾ ਕਰੈਕਟਰ ਸਰਟੀਫਿਕੇਟ, ਇਹਨਾਂ ਦੇ ਸਰਪੰਚ ਦਾ, ਇਹਨਾਂ ਦੇ ਆਧਾਰ ਕਾਰਡ ਦੋ ਦੋ ਤਿੰਨ ਤਿੰਨ ਬਣੇ, ਇੱਥੇ ਵੀ ਤੇ ਉੱਥੇ ਵੀ ਵੋਟਾਂ। ਔਰ ਜਿਹੜੇ ਸਾਡੇ ਵੋਟਾਂ ਵਾਲਾ ਸਿਸਟਮ ਪੰਜਾਬ 'ਚ ਆਉਂਦਾ ਤੇ ਫਿਰ ਸਾਡੇ ਲੀਡਰ ਜਿਹੜੇ ਆਪਣਿਆਂ ਨੂੰ ਠੋਕ ਦਿੰਦੇ ਤੇ ਇਹਨਾਂ ਦੀ ਸਪੋਰਟ ਕਰ ਦਿੰਦੇ। ਪੰਜਾਬ 'ਚ ਇੱਕ ਕਾਨੂੰਨ ਬਣਨਾ ਚਾਹੀਦਾ, ਗੈਰ ਪੰਜਾਬੀ ਜਗ੍ਹਾ ਨਾ ਲੈ ਸਕੇ।
ਇਹ ਤੇ ਕਿਹਾ ਵੀ ਸੀਗਾ, ਰਾਜਾ ਵੜਿੰਗ ਹੁਣਾਂ ਨੇ ਕਿਹਾ ਸੀਗਾ ਕਿ ਗੈਰ ਪੰਜਾਬੀ ਵਾਸਤੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਬਾਹਰ ਕਰਨਾ ਚਾਹੀਦਾ, ਤਾਂ ਜੋ ਕਿ ਪੰਜਾਬੀ ਜਿਹੜੇ ਨੇ ਉਹ ਜ਼ਰੂਰ ਆਪਣਾ ਜਿਹੜਾ ਹੈ ਉਹ ਆਪਣਾ ਮਾਨ ਸਤਿਕਾਰ ਬਹਾਲ ਕਰ ਸਕਣ।
ਬਿਲਕੁਲ, ਖਹਿਰਾ ਸਾਹਿਬ ਨੇ ਕਿਹਾ।
ਖਹਿਰਾ ਸਾਹਿਬ ਨੇ ਵੀ ਆਵਾਜ਼ ਚੁੱਕੀ, ਪ੍ਰਤਾਪ ਸਿੰਘ ਬਾਜਵਾ ਹੁਣਾਂ ਨੇ ਵੀ ਨਾਲ ਸਪੋਰਟ ਕੀਤੀ ਸੀ। ਲੱਗਦਾ ਹੈ ਕਿ ਹੁਣ ਸਪੋਰਟ ਕਰਨ ਦੀ ਜ਼ਰੂਰਤ ਹੈ ਔਰ ਇਹ ਚੀਜ਼ ਜ਼ਰੂਰੀ ਆ।
ਬਿਲਕੁਲ, ਬਿਲਕੁਲ, 100% ਜ਼ਰੂਰੀ ਹੈ। ਕਿਉਂ? ਕਿਉਂਕਿ ਅੱਜ ਇਹੋ ਜਿਹੇ ਹਾਲਾਤ ਜਿਹੜੇ ਇਹਨਾਂ ਨੇ ਬਣਾਤੇ ਆ, ਜੇ ਸੋਸ਼ਲ ਮੀਡੀਆ ਦਾ ਯੁੱਗ ਨਾ ਹੁੰਦਾ ਤੇ ਜੇ ਉੱਥੇ ਕਿਤੇ ਬਾਈ ਚਾਂਸ ਅਸੀਂ ਨਾ ਪਹੁੰਚਦੇ ਤੇ ਨਾ ਉੱਥੇ ਜੋ ਹਾਲਾਤ ਕਰਨਾ ਸੀ, ਇਹਨਾਂ ਨੂੰ ਕੁਝ ਨਹੀਂ ਸੀ ਪਤਾ ਰੱਜੇ। ਤੇ ਇਹ ਇਸ ਹਿਸਾਬ ਨਾਲ ਮਾਰਦੇ ਸੀ ਕਿ ਜਿੱਦਾਂ ਬੜੇ ਟ੍ਰੇਨਡ ਕੀਤੇ ਹੁੰਦੇ ਬੰਦਿਆਂ ਨੂੰ, ਤੇ ਉਹਨੂੰ ਛੱਡਦੇ ਨਹੀਂ ਸੀ। ਮੁੰਡੇ ਨੂੰ ਕਿੰਨੇ ਜ਼ੋਰ ਨਾਲ ਛਡਾਇਆ ਮੈਨੂੰ ਪਤਾ। ਪਰ ਗੱਲ ਇੱਥੇ ਹੁਣ ਇਹ ਆ ਜਾਂਦੀ ਵੀ ਜਦੋਂ ਇਹ ਉਧਰੋਂ ਆਉਂਦੇ ਆ ਨਾ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਇੱਥੇ ਆਇਆਂ ਨੂੰ। ਇਹਨਾਂ ਦੇ ਕਮ ਸੇ ਕਮ ਜਿਹਦੇ ਕੋਲ ਕੰਮ ਕਰਨ ਆਉਣ ਡਿਆ, ਉਹ ਥਾਣੇ ਇਹਨਾਂ ਦੀ ਡਿਟੇਲ ਦਵੇ ਵੀ ਆਹ ਬੰਦਾ ਪ੍ਰਵਾਸੀ ਮੇਰੇ ਕੋਲ ਉੱਥੋਂ ਆਇਆ ਵਾ, ਆਹ ਇਹਦਾ ਕਲੀਅਰਿੰਗ ਸਰਟੀਫਿਕੇਟ ਆ, ਆਹ ਜਿਹੜਾ ਥਾਣੇ ਦਾ ਤੇ ਆਹ ਜਿਹੜਾ ਪੰਚਾਇਤ ਦਾ ਵਾ, ਇਹ ਬੰਦਾ ਜਿਹੜਾ ਸਹੀ ਆ, ਇਹ ਇੰਨੇ ਚਿਰ ਲਈ ਮੇਰੇ ਕੋਲ ਕੰਮ ਕਰ ਰਿਹਾ, ਇੰਨੀ ਇਹਦੀ ਤਨਖਾਹ ਵਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ ਤੇ ਇਹਦਾ ਜ਼ਿੰਮੇਵਾਰ ਮੈਂ ਹੋਊਂਗਾ। ਜਦੋਂ ਇੱਥੇ ਕਿਸੇ ਦੀ ਜ਼ਿੰਮੇਵਾਰੀ ਨਹੀਂ, ਕਿਸੇ ਨੂੰ ਕੋਈ ਪੁੱਛ ਗਿੱਛ ਨਹੀਂ, ਤੇ ਫਿਰ ਜਿਹੜਾ ਮਰਜ਼ੀ ਆਵੇ, ਜਿਹਨੂੰ ਮਰਜ਼ੀ ਮਾਰ ਕੇ ਚੱਲ ਜੇ। ਇੱਥੇ ਕਿਹੜਾ ਕੋਈ ਆਖਣ ਡਿਆ ਕੁਛ? ਇੱਥੋਂ ਬੰਦਾ ਮਾਰ ਕੇ ਤੇ ਟ੍ਰੇਨ ਤੇ ਹੀ ਬਹਿਣਾ ਇਹਨਾਂ ਨੇ।
ਲੇਕਿਨ ਲੇਕਿਨ ਜਿਸ ਤਰ੍ਹਾਂ ਜ਼ਮੀਨਾਂ ਉਹਨਾਂ ਵੱਲੋਂ ਇੱਥੇ ਲਿੱਤੀਆਂ ਜਾ ਰਹੀਆਂ ਪੰਜਾਬ 'ਚ, ਇੱਥੇ ਰੋਕ ਲੱਗਣੀ ਚਾਹੀਦੀ ਹੈ।
ਇਹਨਾਂ ਨੂੰ ਕਿਹੜਾ ਕੋਈ ਪੁੱਛਦਾ ਵਾ? ਬਿਲਕੁਲ ਰੋਕ ਲੱਗਣੀ ਚਾਹੀਦੀ, ਕਿਉਂ ਨਹੀਂ ਰੋਕ ਲੱਗਣੀ ਚਾਹੀਦੀ? ਪੰਜਾਬ ਤੁਸੀਂ ਦੇਖੋ ਵੀ ਇਹ ਥੋੜ੍ਹਾ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਜਗ੍ਹਾ ਲੈ ਲੇ।
ਓਕੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੂਰੀ ਤਰ੍ਹਾਂ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਪ੍ਰਵਾਸੀਆਂ ਨੂੰ ਸਿੱਖ ਨੌਜਵਾਨ ਵੱਲੋਂ ਤਾੜਨਾ ਲਗਾਈ ਜਾ ਰਹੀ ਹੈ। ਕੀ ਮਾਮਲਾ ਹੈ? ਇਸ ਲਈ ਅਸੀਂ ਅੱਜ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਉਸੇ ਮੰਡੀ 'ਚ ਪਹੁੰਚੇ ਹਾਂ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਕੁਝ ਨੌਜਵਾਨ, ਸਿੱਖ ਨੌਜਵਾਨ ਇੱਥੋਂ ਲੰਘ ਰਹੇ ਸਨ, ਜਿਸ ਨੂੰ ਲੈ ਕੇ ਕੁਝ ਪ੍ਰਵਾਸੀਆਂ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜੋ ਕਿ ਇੱਕ ਸਮਾਜ ਸੇਵੀ ਵੀ ਨੇ ਅਤੇ ਇੱਕ ਵਧੀਆ ਸ਼ਖਸ ਨੇ ਤੇ ਉਹਨਾਂ ਵੱਲੋਂ ਬਹੁਤ ਸਾਰੇ ਮੁੱਦਿਆਂ ਤੇ ਜਿਹੜੀ ਆ ਉਹ ਗੱਲ ਕੀਤੀ ਜਾਂਦੀ ਰਹੀ ਹੈ। ਸਰਬਜੀਤ ਸਿੰਘ ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਨੇ ਕਿ ਜਿਹੜੇ ਮੂੰਹ 'ਚ ਫਤਿਹ ਉਹਦੀ ਜੱਗ 'ਤੇ ਫਤਿਹ। ਰਾਤੀ ਫਤਿਹ ਹੋਈ, ਅੱਜ ਫਿਰ ਮੰਡੀ 'ਚ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਰਾਤੀ ਮਾਹੌਲ ਹੀ ਇਦਾਂ ਦਾ, ਮੈਂ ਕਦੀ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਵੀ ਇਹੋ ਜਿਹਾ ਮਾਹੌਲ ਵੀ ਫੇਸ ਕਰਨਾ ਪਊਗਾ। ਅਕਸਰ ਮੈਂ ਖਬਰਾਂ ਸੁਣਦਾ ਰਹਿੰਦਾ ਨਾ ਤੇ ਮੈਂ ਇਗਨੋਰ ਕਰ ਦਿੰਦਾ ਹਾਂ। ਜਦੋਂ ਕਿਤੇ ਕੋਈ ਪ੍ਰਵਾਸੀ ਦੀ ਖਬਰ ਆਉਣੀ ਤੇ ਮੈਂ ਕਹਿਣਾ ਯਾਰ ਐਵੇਂ ਕਰਦੇ ਆ ਵਿਚਾਰੇ, ਕੰਮ ਕਰਨ ਆਉਂਦੇ, ਉਹਨਾਂ ਨੂੰ ਤੰਗ ਕਰਦੇ ਆ। ਪਰ ਮੈਂ ਰਾਤ ਜਿਹੜੇ ਹਾਲਾਤ ਵੇਖੇ, ਮੈਨੂੰ ਇੰਨਾ ਦੁੱਖ ਲੱਗਾ ਕਿ ਯਾਰ ਇਹੋ ਜਿਹਾ ਵੀ ਹੋ ਸਕਦਾ ਪੰਜਾਬ ਦੇ ਵਿੱਚ। ਵਾਕਿਆ ਜਿਹੜੇ ਅੱਜ ਮਤੇ ਪੈ ਰਹੇ ਆ ਪੰਜਾਬ ਦੇ ਵਿੱਚ ਕਿ ਇਹਨਾਂ ਨੂੰ ਪਿੰਡਾਂ 'ਚੋਂ ਬਾਹਰ ਕੀਤਾ ਜਾਵੇ, ਉਹ ਇਸੇ ਕਰਕੇ ਪੈ ਰਹੇ ਨੇ ਕਿ ਇਹਨਾਂ ਨੇ ਪੰਜਾਬ ਦੇ ਹਾਲਾਤ ਜਿਹੜੇ ਇੰਨੇ ਖਰਾਬ ਕਰਤੇ। ਮੈਂ ਜੰਮੂ ਤੋਂ ਆ ਰਿਹਾ ਸੀਗਾ ਔਰ ਕੱਲ ਬਾਠ ਸਾਹਿਬ ਮੈਂ ਰੁਕਿਆ ਆਉਂਦਿਆਂ, ਬਾਬਾ ਸ਼੍ਰੀ ਚੰਦ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀ। ਉੱਥੋਂ ਅਸੀਂ ਰਾਤ ਲੇਟ ਹੋ ਗਏ, ਜਦੋਂ ਵਾਪਸ ਆ ਰਹੇ ਸੀਗੇ ਔਰ ਰਾਤ ਕੋਈ 11:30 12 ਵਜੇ ਦਾ ਸਮਾਂ ਸੀ, ਜੰਡਿਆਲਾ ਦੀ ਦਾਣਾ ਮੰਡੀ ਔਰ ਉਹਦੇ ਸਾਹਮਣੇ ਹਸਪੀਟਲ ਆ। 35-40 ਜਣੇ ਇੱਧਰ ਤੇ 35-40 ਜਣੇ ਉਧਰਲੇ ਬੰਨੇ ਇੱਕ ਮੁੰਡੇ ਦੇ ਮਗਰ ਭੱਜਿਆ। ਉੱਥੇ ਮੁੰਡਿਆਂ ਨੂੰ ਜਦੋਂ ਕੁੱਟ ਮਾਰ ਦੋ ਜਣਿਆਂ ਨੂੰ ਕਰ ਰਹੇ ਆ ਤੇ ਰੌਲਾ ਪੈਣ ਡਿਆ, ਨਾਲ ਹੀ ਅਸੀਂ ਮੁੜ ਕੇ ਲੰਘ ਕੇ। ਮੈਂ ਕਿਹਾ ਤੇ ਨਿੱਤ ਦਾ ਹੀ ਕੰਮ ਹੁੰਦਾ ਰਹਿੰਦਾ। ਔਰ ਇੱਕ ਬਜ਼ੁਰਗ ਨੂੰ ਜਦੋਂ ਧੱਕਾ ਦਿੱਤਾ, ਮੇਰੇ ਨਾਲ ਦੇ ਨੇ ਕਿਹਾ ਭਾਜੀ ਗੱਡੀ ਰੋਕੋ ਵੀ ਭਈਏ ਗਲ ਪੈ ਰਿਹਾ ਕਿਸੇ ਦੇ। ਔਰ ਫਿਰ ਮੈਨੂੰ ਲੱਗਿਆ ਵੀ ਸ਼ਰਾਬ ਪੀ ਕੇ ਸ਼ਾਇਦ ਹੋਣ ਡਿਆ ਹੋਵੇ ਕੰਮ ਇਹੋ ਜਿਹਾ, ਕਿਉਂਕਿ ਉੱਥੇ ਦੇਹ ਵਪਾਰ ਦੇ ਧੰਦੇ ਚੱਲਦੇ ਆ। ਉਹ ਜਨਾਨੀਆਂ ਪੰਜ ਸੱਤ ਹੈਗੀਆਂ ਖਲੋਂਦੀਆਂ ਤੇ ਮਗਰੋਂ ਆਣ ਕੇ ਬੰਦੇ ਪੈ ਜਾਂਦੇ ਗਲ ਜੇ ਕੋਈ ਰੁਕਦਾ ਤੇ। ਚਲੋ ਅਸੀਂ ਜਦੋਂ ਮੈਂ ਰੁਕਿਆ, ਮੈਂ ਕਿਹਾ ਦੇਖਦੇ ਹਾਂ ਗੱਲ ਕੀ ਹੋਈ ਆ। ਜਦੋਂ ਰੁਕਿਆ ਤੇ ਉਹ ਮੁੰਡੇ ਕਹਿੰਦੇ ਸਾਨੂੰ ਬਚਾ ਲਓ, ਸਾਡੇ ਗਲ ਭਈਏ ਪੈ ਗਏ। ਉਹ ਜਦੋਂ ਭੱਜ ਕੇ ਮੇਰੇ ਮਗਰਲੇ ਬੰਨੇ ਆਇਆ ਤੇ ਉੱਥੇ ਮੈਂ ਦੇਖਿਆ ਜਦੋਂ ਡਾਕਟਰਾਂ ਦੇ ਸਟਾਫ ਦੇ ਗਲ ਵੀ ਪੈਣ ਡਿਆ ਹਸਪੀਟਲ ਦੇ ਬਾਹਰ, ਔਰ ਤੇਜ਼ ਧਾਰ ਹਥਿਆਰ ਉਹਨਾਂ ਦੇ ਕੋਲ, ਤੇ ਉਹਨਾਂ ਨੇ ਦੇਖਿਆ ਜੋ ਛਡਾਉਣ ਲੱਗਿਆ ਮੇਰੇ ਵੀ ਹੱਥ ਤੇ ਇੱਥੇ ਸਗੋਂ ਦਾਤਰ ਵੱਜ ਗਿਆ। ਜਦੋਂ ਉਹਨੂੰ ਮੁੰਡੇ ਨੂੰ ਮੈਂ ਪਿੱਛੇ ਕੀਤਾ ਤੇ ਮੈਂ ਕਿਹਾ ਬੁਲਾ ਲਈ ਪੁਲਿਸ, ਹੁਣ ਪਿਓ ਦੇ ਪੁੱਤ ਤੇ ਭੱਜਿਓ ਨਾ। ਜਦੋਂ ਪੁਲਿਸ ਦਾ ਨਾਂ ਲਿਆ, ਭਈਏ ਪਰਲੇ ਬੰਨੇ ਭੱਜ ਗਏ ਤੇ ਉੱਥੋਂ ਕਹਿੰਦੇ ਵੀ ਇੱਧਰ ਨੂੰ ਆਓ। ਮੈਂ ਕਿਹਾ ਵੀ ਆ ਗਿਆ, ਇੱਧਰ ਨੂੰ ਹੀ ਆ ਗਿਆ। ਫਿਰ ਮੈਂ ਕਿਹਾ ਗੱਡੀ ਮੋੜ, ਚੱਲ ਚੱਲੀਏ ਮੰਡੀ ਦੇ ਵਿੱਚ। ਚਲੋ ਅਸੀਂ ਮੰਡੀ ਦੇ ਵਿੱਚ ਜਦੋਂ ਗਏ, ਉੱਥੋਂ ਦੇ ਹਾਲਾਤ ਵੇਖੇ, ਮੈਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਵੀ ਇਹ ਜ਼ਿਆਦੇ ਜਣੇ ਆ। ਜਦੋਂ ਅਸੀਂ ਗੱਡੀ ਲਾ ਕੇ ਖਲੋਰੀ ਤੇ ਮੈਂ ਕਿਹਾ ਭੱਜਿਓ ਨਾ। ਭੱਜ ਕੇ ਕਿੰਨੇ ਜਾਣੇ, ਕੁਛ ਇੱਧਰ ਨੂੰ ਕੁਛ ਉੱਧਰ ਨੂੰ, ਜਿਹੜੇ ਹਥਿਆਰ ਸੀ ਸੁੱਟ ਕੇ ਤੇ 20-25 ਜਣੇ ਫਿਰ ਵੀ ਖਲੋਤੇ ਰਹਿ ਲੱਗੇ। ਖਲੋਤੇ ਰਹੇ ਤੇ ਮੈਂ ਜਦੋਂ ਵੀਡੀਓ ਬਣਾਈ, ਮੈਂ ਕਿਹਾ ਤੁਹਾਡੀ ਸ਼ਕਲ ਆ ਗਈ ਆ। ਮੈਂ ਕਿਹਾ ਇੱਥੇ 10 ਮਿੰਟ 'ਚ ਡੀਐਸਪੀ ਨੇ ਆ ਜਾਣਾ, ਐਸਐਚਓ ਨੇ ਆ ਜਾਣਾ, ਪੁੱਤ ਤੁਹਾਨੂੰ ਸਾਰਿਆਂ ਨੂੰ ਅੰਦਰ ਕਰੂੰ। ਤੇ ਜਿਹੜੀ ਗੁੰਡਾਗਰਦੀ ਬਾਹਰ ਕਰਕੇ ਆਏ, ਇੱਕ ਸਿੱਖ ਨੌਜਵਾਨ ਦੀ ਦਸਤਾਰ ਲਾਹੀ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਜੇ ਮੈਂ ਨਾ ਪਹੁੰਚਦਾ ਇਹਨਾਂ ਨੇ ਉਹਦਾ ਮਰਡਰ ਕਰ ਦੇਣਾ ਸੀ। ਇਸ ਹਿਸਾਬ ਨਾਲ ਬੁਰੀ ਤਰ੍ਹਾਂ ਨਾਲ ਕੁੱਟਣ ਡੇ ਸੀ। ਤੇ ਮੈਨੂੰ ਕਹਿੰਦੇ ਵੀ ਵੀਡੀਓ ਬੰਦ ਕਰੋ, ਫਿਰ ਸਾਡੇ ਨਾਲ ਗੱਲ ਕਰ। ਮੈਂ ਵੀ ਕੋਈ ਗੱਲ ਨਹੀਂ। ਚਲੋ ਜਦੋਂ ਮੈਂ ਤੁਰਨ ਲੱਗਾ ਤਾਂ ਮੈਨੂੰ ਕਹਿੰਦੇ ਵੀਡੀਓ ਡਿਲੀਟ ਕਰੋ। ਫਿਰ ਉੱਥੇ ਮੈਂ ਵੀ ਹੱਥ ਹੌਲਾ ਇਹਨਾਂ ਤੇ ਥੋੜਾ ਜਿਹਾ ਕਰਕੇ ਹੀ ਆਇਆ ਔਰ ਲੱਗੀ ਪੰਜਾਬੀ ਲੋਕ ਖਲੋਤੇ ਸੀ, ਉਹਨਾਂ ਨੂੰ ਵੇਖ ਕੇ ਭੱਜ ਭੁੱਜ ਗਿਆ ਇੱਥੋਂ। ਪਰ ਗੱਲ ਇਹ ਆ ਵੀ ਪੰਜਾਬ ਦੇ ਹਾਲਾਤ ਇਹਨਾਂ ਲੋਕਾਂ ਨੇ ਇੰਨੇ ਕੁ ਖਰਾਬ ਕਰਤੇ, ਇੰਨੇ ਕੁ ਖਰਾਬ ਕਰਤੇ, ਇੰਨੀ ਗੁੰਡਾਗਰਦੀ ਸ਼ਰੇਆਮ ਗੁੰਡਾਗਰਦੀ ਵੀ ਕੋਈ ਇਹਨਾਂ ਨੂੰ ਕਹੂ ਕੱਖ ਤੇ 10-10, 20-20, 50-50 ਜਣੇ ਗਲ ਪੈ ਜਾਣਗੇ। ਇਦਾਂ ਹੀ ਜੰਡਿਆਲੇ ਦੀ ਪਹਿਲੀ ਵਾਰਦਾਤ ਨਹੀਂ, ਪਹਿਲਾਂ ਵੀ ਇੱਕ ਤਾਰਾਗੜ੍ਹ ਤਲਾਵੇਂ ਦਾ ਬਜ਼ੁਰਗ ਸੀ, ਉਹਦੀ ਪੱਗ ਲਾਤੀ, ਗੁਰਸਿੱਖ ਸੀਗਾ। ਪਰ ਹਰ ਗੁਰਸਿੱਖ ਇਦਾਂ ਦਾ ਨਹੀਂ। ਜੇ ਅਸੀਂ ਪੱਗਾਂ ਬੰਨਣੀਆਂ ਜਾਣਦੇ ਆ ਨਾ, ਤੇ ਪੱਗਾਂ ਸਾਂਭਣੀਆਂ ਵੀ ਜਾਣਦੇ। ਜਿਹੜੇ ਹੱਥ ਤੁਸੀਂ ਪੱਗਾਂ ਨੂੰ ਪਾਉਂਦੇ, ਤੁਹਾਡੇ ਗੁੱਟ ਲਾਹ ਦਿਆਂਗੇ, ਬੰਦੇ ਦੇ ਪੁੱਤ ਬਣ ਜਾਓ ਭਈਓ। ਇਸ ਕਰਕੇ ਮੈਨੂੰ ਇੰਨਾ ਕੁ ਉਹ ਜਦੋਂ ਸੀਨ ਚੇਤੇ ਆਉਂਦਾ ਤੇ ਮੈਨੂੰ ਇੰਨਾ ਕੁ ਗੁੱਸਾ ਚੜਦਾ ਇਹਨਾਂ ਤੇ। ਇਹਨਾਂ ਮੁੰਡੇ ਦੀ ਇੱਥੇ ਦਸਤਾਰ ਨੂੰ ਹੱਥ ਉਹਦੀ ਨੂੰ ਪਾਇਆ, ਉਹਦੇ ਵਾਲ ਖਿਲਾਰੇ, ਉਹ ਭੱਜ ਕੇ ਮੇਰੇ ਮਗਰ ਆਇਆ। ਫੇਰ ਨਹੀਂ ਮੈਨੂੰ ਵੀ ਪਤਾ ਲੱਗਾ। ਫੇਰ ਇਹ ਜਦੋਂ ਭੱਜੇ, ਇਹਨਾਂ ਦੇ ਛਿੱਤਰ ਫੇਰਿਆ ਇਹਨਾਂ ਨੂੰ ਵੀ ਅਸੀਂ। ਇਹ ਭੱਜੇ ਪਰੇ ਨੂੰ ਜਦੋਂ, ਫੇਰ ਮੈਂ ਗੁੱਸੇ 'ਚ ਆ ਕੇ ਮਗਰ ਗਿਆ। ਕਾਰਨ ਕੀ ਆ ਕਿ ਜਦੋਂ ਦਸਤਾਰ ਤੇ ਗੱਲ ਆਊਗੀ ਨਾ, ਉੱਥੇ ਫਿਰ ਕੋਈ ਸਰਕਾਰ, ਕੋਈ ਪ੍ਰਸ਼ਾਸਨ, ਕੋਈ ਸਮਾਜ, ਕੋਈ ਸਾਨੂੰ ਕਿਸੇ ਨਾਲ ਮਤਲਬ ਨਹੀਂ। ਸਾਡੇ ਲਈ ਇਹ ਦਸਤਾਰ ਜਿਹੜੀ ਆ ਨਾ, ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਆ। ਇਹ ਜਿਹੜੀ ਕੁਰਬਾਨੀਆਂ ਨਾਲ ਭਰੀ ਦਸਤਾਰ ਆ, ਕਿਸੇ ਬੰਦੇ ਦੀ ਦਿੱਤੀ ਦਸਤਾਰ ਨਹੀਂ ਆ। ਜੇ ਤੁਸੀਂ ਸਾਡੇ ਗੁਰੂ ਦੀ ਬਖਸ਼ੀ ਦਸਤਾਰ ਨੂੰ ਹੱਥ ਪਾਓਗੇ ਤੇ ਫੇਰ ਤਾਂ ਨਹੀਂ ਅਸੀਂ ਕੋਈ ਪਰਵਾਹ ਕਰਨੀ, ਫਿਰ ਜੋ ਮਰਜ਼ੀ ਹੋ ਜੇ।
ਲੇਕਿਨ ਹੱਲ ਕਿੱਦਾਂ ਨਿਕਲੇਗਾ? ਪਹਿਲਾਂ ਤਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਨਜ਼ਰ ਨਹੀਂ ਸੀ ਆ ਰਿਹਾ, ਲੇਕਿਨ ਲੱਗਦਾ ਕਿ ਹੁਣ ਮਾਹੌਲ ਹੋਰ ਖਰਾਬ ਹੋ ਰਿਹਾ। ਦੂਸਰੀ ਜਗ੍ਹਾ ਤੇ ਵੇਖੀ ਦੀ, ਮੱਧ ਪ੍ਰਦੇਸ਼ 'ਚ ਦੇਖੀਦਾ ਸੀ ਜਾਂ ਯੂਪੀ ਬਿਹਾਰ 'ਚ ਦੇਖੀਦਾ ਸੀ, ਉੱਥੇ ਸਿੱਖ ਨੌਜਵਾਨਾਂ ਦੀਆਂ ਪੱਗਾਂ ਨੂੰ ਲਾਹਿਆ ਜਾਂਦਾ ਸੀਗਾ। ਕੀ ਲੱਗਦਾ ਕਿ ਉਹ ਦਿਲ ਵਧੀ ਆ, ਦਿਲ ਵਧੀ ਤੋਂ ਬਾਅਦ ਪੰਜਾਬ 'ਚ ਆ ਕੇ ਹੁਣ ਇਹ ਜਿਹੜੀ ਹਰਕਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ?
ਬਿਲਕੁਲ, ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਕਿ ਇਹਨਾਂ ਨੂੰ ਸ਼ਹਿ ਨਹੀਂ ਕਿੱਦਾਂ ਹੋ ਗਈ ਆ। ਜਦੋਂ ਇਹ ਉਧਰੋਂ ਆਉਂਦੇ ਆ ਨਾ, ਇੱਕ ਦੇ ਇੱਕ, ਇੱਕ ਤੇ ਇੱਕ ਇੱਧਰ ਆਈ ਜਾਂਦੇ ਆ। 200-250 ਕਿਰਾਇਆ ਇਹਨਾਂ ਦਾ। ਇੱਥੇ ਸਾਡੇ ਲੋਕ ਇਹਨਾਂ ਨੂੰ ਲੰਗਰ ਖਵਾਉਂਦੇ, ਕੱਪੜੇ ਦਿੰਦੇ, ਬੜੀ ਹਮਦਰਦੀ ਕਰਦੇ ਵੀ ਚੱਲ ਯਾਰ ਵਿਚਾਰੇ ਆਏ, ਕੰਮ ਕਰਨ ਆਏ ਆ। ਇਹ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਹ ਬਹੁਤ ਵਧੀਆ ਇੱਕ ਸਵਾਲ ਤੁਸੀਂ ਕੀਤਾ ਮੈਨੂੰ। ਵੱਧ ਤੋਂ ਵੱਧ ਜ਼ਿਆਦਾ ਜਣੇ ਜਿਹੜੇ ਆ ਨਾ, ਇਹ ਉਧਰੋਂ ਕ੍ਰਾਈਮ ਕਰਕੇ ਆਉਂਦੇ ਆ।
ਕ੍ਰਿਮੀਨਲ ਪੇਸ਼ਾ ਲੋਕ।
ਬਿਲਕੁਲ, ਇਹਨਾਂ ਦਾ ਜਿਹੜਾ ਉੱਥੋਂ ਪੁਲਿਸ ਦਾ ਕਰੈਕਟਰ ਸਰਟੀਫਿਕੇਟ, ਇਹਨਾਂ ਦੇ ਸਰਪੰਚ ਦਾ, ਇਹਨਾਂ ਦੇ ਆਧਾਰ ਕਾਰਡ ਦੋ ਦੋ ਤਿੰਨ ਤਿੰਨ ਬਣੇ, ਇੱਥੇ ਵੀ ਤੇ ਉੱਥੇ ਵੀ ਵੋਟਾਂ। ਔਰ ਜਿਹੜੇ ਸਾਡੇ ਵੋਟਾਂ ਵਾਲਾ ਸਿਸਟਮ ਪੰਜਾਬ 'ਚ ਆਉਂਦਾ ਤੇ ਫਿਰ ਸਾਡੇ ਲੀਡਰ ਜਿਹੜੇ ਆਪਣਿਆਂ ਨੂੰ ਠੋਕ ਦਿੰਦੇ ਤੇ ਇਹਨਾਂ ਦੀ ਸਪੋਰਟ ਕਰ ਦਿੰਦੇ। ਪੰਜਾਬ 'ਚ ਇੱਕ ਕਾਨੂੰਨ ਬਣਨਾ ਚਾਹੀਦਾ, ਗੈਰ ਪੰਜਾਬੀ ਜਗ੍ਹਾ ਨਾ ਲੈ ਸਕੇ।
ਇਹ ਤੇ ਕਿਹਾ ਵੀ ਸੀਗਾ, ਰਾਜਾ ਵੜਿੰਗ ਹੁਣਾਂ ਨੇ ਕਿਹਾ ਸੀਗਾ ਕਿ ਗੈਰ ਪੰਜਾਬੀ ਵਾਸਤੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਬਾਹਰ ਕਰਨਾ ਚਾਹੀਦਾ, ਤਾਂ ਜੋ ਕਿ ਪੰਜਾਬੀ ਜਿਹੜੇ ਨੇ ਉਹ ਜ਼ਰੂਰ ਆਪਣਾ ਜਿਹੜਾ ਹੈ ਉਹ ਆਪਣਾ ਮਾਨ ਸਤਿਕਾਰ ਬਹਾਲ ਕਰ ਸਕਣ। ਖਹਿਰਾ ਸਾਹਿਬ ਨੇ ਵੀ ਆਵਾਜ਼ ਚੁੱਕੀ, ਪ੍ਰਤਾਪ ਸਿੰਘ ਬਾਜਵਾ ਹੁਣਾਂ ਨੇ ਵੀ ਨਾਲ ਸਪੋਰਟ ਕੀਤੀ ਸੀ। ਲੱਗਦਾ ਹੈ ਕਿ ਹੁਣ ਸਪੋਰਟ ਕਰਨ ਦੀ ਜ਼ਰੂਰਤ ਹੈ ਔਰ ਇਹ ਚੀਜ਼ ਜ਼ਰੂਰੀ ਆ।
ਬਿਲਕੁਲ, ਬਿਲਕੁਲ, 100% ਜ਼ਰੂਰੀ ਹੈ। ਕਿਉਂ? ਕਿਉਂਕਿ ਅੱਜ ਇਹੋ ਜਿਹੇ ਹਾਲਾਤ ਜਿਹੜੇ ਇਹਨਾਂ ਨੇ ਬਣਾਤੇ ਆ, ਜੇ ਸੋਸ਼ਲ ਮੀਡੀਆ ਦਾ ਯੁੱਗ ਨਾ ਹੁੰਦਾ ਤੇ ਜੇ ਉੱਥੇ ਕਿਤੇ ਬਾਈ ਚਾਂਸ ਅਸੀਂ ਨਾ ਪਹੁੰਚਦੇ ਤੇ ਨਾ ਉੱਥੇ ਜੋ ਹਾਲਾਤ ਕਰਨਾ ਸੀ, ਇਹਨਾਂ ਨੂੰ ਕੁਝ ਨਹੀਂ ਸੀ ਪਤਾ ਰੱਜੇ। ਤੇ ਇਹ ਇਸ ਹਿਸਾਬ ਨਾਲ ਮਾਰਦੇ ਸੀ ਕਿ ਜਿੱਦਾਂ ਬੜੇ ਟ੍ਰੇਨਡ ਕੀਤੇ ਹੁੰਦੇ ਬੰਦਿਆਂ ਨੂੰ, ਤੇ ਉਹਨੂੰ ਛੱਡਦੇ ਨਹੀਂ ਸੀ। ਮੁੰਡੇ ਨੂੰ ਕਿੰਨੇ ਜ਼ੋਰ ਨਾਲ ਛਡਾਇਆ ਮੈਨੂੰ ਪਤਾ। ਪਰ ਗੱਲ ਇੱਥੇ ਹੁਣ ਇਹ ਆ ਜਾਂਦੀ ਵੀ ਜਦੋਂ ਇਹ ਉਧਰੋਂ ਆਉਂਦੇ ਆ ਨਾ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਇੱਥੇ ਆਇਆਂ ਨੂੰ। ਇਹਨਾਂ ਦੇ ਕਮ ਸੇ ਕਮ ਜਿਹਦੇ ਕੋਲ ਕੰਮ ਕਰਨ ਆਉਣ ਡਿਆ, ਉਹ ਥਾਣੇ ਇਹਨਾਂ ਦੀ ਡਿਟੇਲ ਦਵੇ ਵੀ ਆਹ ਬੰਦਾ ਪ੍ਰਵਾਸੀ ਮੇਰੇ ਕੋਲ ਉੱਥੋਂ ਆਇਆ ਵਾ, ਆਹ ਇਹਦਾ ਕਲੀਅਰਿੰਗ ਸਰਟੀਫਿਕੇਟ ਆ, ਆਹ ਜਿਹੜਾ ਥਾਣੇ ਦਾ ਤੇ ਆਹ ਜਿਹੜਾ ਪੰਚਾਇਤ ਦਾ ਵਾ, ਇਹ ਬੰਦਾ ਜਿਹੜਾ ਸਹੀ ਆ, ਇਹ ਇੰਨੇ ਚਿਰ ਲਈ ਮੇਰੇ ਕੋਲ ਕੰਮ ਕਰ ਰਿਹਾ, ਇੰਨੀ ਇਹਦੀ ਤਨਖਾਹ ਵਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ ਤੇ ਇਹਦਾ ਜ਼ਿੰਮੇਵਾਰ ਮੈਂ ਹੋਊਂਗਾ।
ਜਦੋਂ ਇੱਥੇ ਕਿਸੇ ਦੀ ਜ਼ਿੰਮੇਵਾਰੀ ਨਹੀਂ, ਕਿਸੇ ਨੂੰ ਕੋਈ ਪੁੱਛ ਗਿੱਛ ਨਹੀਂ, ਤੇ ਫਿਰ ਜਿਹੜਾ ਮਰਜ਼ੀ ਆਵੇ, ਜਿਹਨੂੰ ਮਰਜ਼ੀ ਮਾਰ ਕੇ ਚੱਲ ਜੇ। ਇੱਥੇ ਕਿਹੜਾ ਕੋਈ ਆਖਣ ਡਿਆ ਕੁਛ? ਇੱਥੋਂ ਬੰਦਾ ਮਾਰ ਕੇ ਤੇ ਟ੍ਰੇਨ ਤੇ ਹੀ ਬਹਿਣਾ ਇਹਨਾਂ ਨੇ।
ਲੇਕਿਨ ਲੇਕਿਨ ਜਿਸ ਤਰ੍ਹਾਂ ਜ਼ਮੀਨਾਂ ਉਹਨਾਂ ਵੱਲੋਂ ਇੱਥੇ ਲਿੱਤੀਆਂ ਜਾ ਰਹੀਆਂ ਪੰਜਾਬ 'ਚ, ਇੱਥੇ ਰੋਕ ਲੱਗਣੀ ਚਾਹੀਦੀ ਹੈ।
ਇਹਨਾਂ ਨੂੰ ਕਿਹੜਾ ਕੋਈ ਪੁੱਛਦਾ ਵਾ? ਬਿਲਕੁਲ ਰੋਕ ਲੱਗਣੀ ਚਾਹੀਦੀ, ਕਿਉਂ ਨਹੀਂ ਰੋਕ ਲੱਗਣੀ ਚਾਹੀਦੀ? ਪੰਜਾਬ ਤੁਸੀਂ ਦੇਖੋ ਵੀ ਇਹ ਥੋੜਾ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਜਗ੍ਹਾ ਲੈ ਲੇ। ਤੁਸੀਂ ਹਿਮਾਚਲ 'ਚ 1 ਇੰਚ ਨਹੀਂ ਜਗ੍ਹਾ ਲੈ ਸਕਦੇ, ਦੂਜੀ ਸਟੇਟ 'ਚ ਕਿਤੇ ਨਹੀਂ ਲੈ ਸਕਦੇ। ਪੰਜਾਬ 'ਚ ਜਿਹੜਾ ਆਉਂਦਾ ਵਾ, ਇੱਥੇ 10 ਦਿਨ ਰਹਿੰਦਾ ਵਾ ਤੇ ਉਹਦਾ ਆਧਾਰ ਕਾਰਡ, ਵੋਟਰ ਕਾਰਡ ਬਣਾ ਦਿੱਤਾ ਜਾਂਦਾ ਵਾ ਤੇ ਨਾਲ ਹੀ ਉਹਦੇ ਨੀਲਾ ਕਾਰਡ ਬਣਾ ਦਿੱਤਾ, ਪੈਨਸ਼ਨ ਲਾ ਦਿੱਤੀ ਜਾਂਦੀ ਆ। ਤੇ ਅੱਜ ਤੁਸੀਂ ਜਾ ਕੇ ਕਿਸੇ ਵੀ ਹਸਪਤਾਲ 'ਚ ਵੇਖ ਲਓ, ਤੁਹਾਨੂੰ ਭਈਏ ਮਿਲਣਗੇ ਬੱਸਾਂ ਤੇ, ਸਕੂਟਰੀਆਂ ਚਲਾਉਂਦੇ, ਰਿਕਸ਼ੇ ਚਲਾਉਂਦੇ, ਰੇਹੜੀਆਂ ਲਾਉਂਦੇ, ਜਿਹੜੇ ਇੱਥੋਂ ਤੱਕ ਵੀ ਪੀਓਪੀ ਪੱਥਰ ਆ, ਜਿਹੜੇ ਸਵੇਰੇ ਦਿਹਾੜੀ ਤੇ ਜਾਂਦੇ, ਹਰ ਜਗ੍ਹਾ ਤੁਹਾਨੂੰ ਭਈਏ ਮਿਲਣਗੇ। ਮੰਡੀਆਂ 'ਚ ਚਲ ਜਾਓ, ਭਈਆਂ ਨੇ ਕਬਜ਼ੇ ਕਰ ਲਏ। ਪੰਜਾਬ ਦੇ ਵਿੱਚ ਇੱਕ ਗੱਲ ਆਪਾਂ ਕਹਿ ਦਿੰਦੇ, ਪੰਜਾਬੀ ਕੰਮ ਕਰਕੇ ਨਹੀਂ ਖੁਸ਼। ਯਾਰ, ਤੁਸੀਂ ਕਿਹੜਾ ਪੰਜਾਬੀਆਂ ਨੂੰ ਕੰਮ ਦੇ ਕੇ ਖੁਸ਼ ਜੇ? ਤੁਸੀਂ ਪੰਜਾਬੀਆਂ ਦੀ ਰੇਹੜੀ ਤੇ ਨਹੀਂ ਜਾਂਦੇ, ਤੁਹਾਨੂੰ ਗੰਦ ਖਵਾਉਂਦੇ। ਯੂਨੀਵਰਸਿਟੀ ਦੇ ਬਾਹਰ ਕਿੰਨਾ ਗੰਦ ਖਵਾਇਆ, ਉਹ ਸਾਰਾ ਮੀਡੀਆ ਤੇ, ਸੋਸ਼ਲ ਮੀਡੀਆ ਤੇ ਚੱਲਿਆ। ਸਾਹਮਣੇ ਉਹ ਲੱਖ ਲੱਖ ਰੁਪਈਆ ਦੁਕਾਨ ਦਾ ਦੇਣ ਡਿਆ, ਸ਼ੋਰੂਮਾਂ ਦਾ। ਇਹ ਫ੍ਰੀ 'ਚ ਰੇਹੜੀਆਂ ਲਾ ਕੇ ਉੱਥੇ ਗੁੰਡਾਗਰਦੀ ਕਰਦੇ ਸੀ, ਗੰਦ ਖਵਾਉਂਦੇ ਸੀ ਲੋਕਾਂ ਨੂੰ। ਤੇ ਉਹ ਜਦੋਂ ਉੱਥੋਂ ਰੇਹੜੀਆਂ ਚੁਕਾਈਆਂ, ਇਹਨਾਂ ਯੂਨੀਵਰਸਿਟੀ ਦੇ ਬਾਹਰ ਧਰਨਾ ਲਾਤਾ। ਦੱਸੋ, ਭਈਆਂ ਦਾ ਕੰਮ ਉੱਥੇ ਰੇਹੜੀਆਂ ਤੇ ਕੰਮ ਕਰਨਾ, ਯੂਨੀਵਰਸਿਟੀ ਨਾਲ ਤੁਹਾਡਾ ਕੀ ਲੈਣਾ ਦੇਣਾ? ਤੁਸੀਂ ਪੜ੍ਹਦੇ ਜੇ ਉੱਥੇ?
ਲੇਕਿਨ ਹੁਣ ਵੀ ਤੇ ਸੋਨੂ ਜੀ, ਬਾਹਰ ਕੱਢਤੀਆਂ ਉਹਨਾਂ ਨੇ ਆਪਣੀਆਂ ਰੇਹੜੀਆਂ, ਕੀ ਲੱਗਦਾ ਨਹੀਂ ਉਹ ਵੀ ਬੈਨ ਹੋਣੀ ਚਾਹੀਦੀ ਕਿ ਰੋਡ ਦੇ ਉੱਤੇ ਆ?
ਬਿਲਕੁਲ ਬਿਲਕੁਲ ਬੈਨ ਹੋਣੀ ਆ। ਅੱਗੇ ਤੇ ਮੈਂ ਇਹਨਾਂ ਦਾ ਲਿਹਾਜ਼ ਕਰਦਾ, ਹੁਣ ਮੈਂ ਹਰ ਜਗ੍ਹਾ ਇਹਨਾਂ ਦੇ ਅਗੇਂਸਟ ਖਲੋਇਆ ਕਰਨਾ। ਇਹਨਾਂ ਜਿੰਨਾ ਗੰਦ ਪਾਇਆ, ਗੈਂਗਵਾਰ ਇਹਨਾਂ ਖੁੱਲ੍ਹੇਆਮ ਕਰਤੇ। ਇਹ ਕੋਈ ਗੱਲ ਥੋੜੀ। ਪੰਜਾਬੀ ਸਾਡੇ ਨਾ ਸਿਰਫ ਗਿਆਨ ਘੁੱਟਦੇ ਜਿਹੜੇ ਨਾ ਵਿਹਲੜ, ਜਿਨ੍ਹਾਂ ਨੂੰ ਕੋਈ ਕੰਮ ਨਹੀਂ, ਕਮਰੇ 'ਚ ਬਹਿ ਜਾਣਗੇ ਤੇ ਉੱਥੇ ਬਹਿ ਕੇ ਗਿਆਨ ਦੇਈ ਜਾਣਗੇ ਜੀ ਇਹ ਪ੍ਰਵਾਸੀਆਂ ਬਿਨਾਂ ਕੰਮ ਨਹੀਂ ਹੋਣਾ, ਉਹਦੇ ਬਿਨਾਂ। ਜਦੋਂ ਇਹ ਭਈਏ ਨਹੀਂ ਹੁੰਦੇ ਪੰਜਾਬ 'ਚ, ਕੀ ਗੱਲ ਉਦੋਂ ਭੁੱਖੇ ਮਰ ਗਏ ਸੀ ਪੰਜਾਬੀ? ਜਦੋਂ ਕੋਈ ਰਾਜ ਭਾਗ ਚੱਲ ਜਾਂਦਾ ਤੇ ਕੀ ਗੱਲ ਉਹ ਬਾਅਦ 'ਚੋਂ ਦੁਨੀਆ 'ਚ ਵੱਸਦੀ ਨਹੀਂ ਆ ਜਾਂ ਚੱਲਦੀ ਨਹੀਂ ਆ? ਸਭ ਕੁਝ ਚੱਲ ਜਾਂਦਾ। ਨੀਅਤ ਹੋਣੀ ਚਾਹੀਦੀ ਚੰਗੀ, ਕਿਉਂਕਿ ਤੁਹਾਡੀ ਨੀਅਤ ਆਪਣੇ ਲੋਕਾਂ ਨੂੰ ਭੰਡਣ ਦੀ ਆ, ਆਪਣੇ ਲੋਕਾਂ ਦੀ ਲੱਤਾਂ ਖਿੱਚਣ ਦੀ ਆ। ਇਹੋ ਕਰਤੂਤਾਂ ਜਿਹੜੀਆਂ ਨਾ ਪਹਿਲਾਂ ਨੇ ਵੀ ਕੀਤੀਆਂ ਬਥੇਰੀਆਂ। ਅੱਜ ਸਿੱਖ ਜਿਹੜਾ ਰਾਜ ਆ ਗਵਾਇਆ ਕਿਹਨੇ? ਸਾਡਿਆਂ ਨੇ ਗਵਾਇਆ, ਬਾਹਰੋਂ ਥੋੜ੍ਹੀ ਕਿਸੇ ਨੇ ਗਵਾਇਆ। ਤੇ ਹੁਣ ਮਗਰ ਜਦੋਂ ਕਿਤੇ ਇੱਕ ਨੂੰ ਛਿੱਤਰ ਪੈਂਦੇ, ਚੀਕਾਂ ਮਾਰ ਮਾਰ ਕਹਿਣਗੇ ਸਾਡੇ ਨਾਲ ਇਦਾਂ ਹੋ ਗਿਆ ਜੀ, ਸਾਡੇ ਨਾਲ ਇਨਸਾਫ ਨਹੀਂ ਕਰਦਾ। ਤੁਸੀਂ ਆਪਣੇ ਨਾਲ ਖਲੋਂਦੇ ਹੀ ਨਹੀਂ, ਤੁਸੀਂ ਆਪਣੇ ਦੀਆਂ ਲੱਤਾਂ ਖਿੱਚਦੇ ਜੇ। ਅੱਜ ਤੁਸੀਂ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਵੇਖ ਲਓ, ਕੋਈ ਇੱਕ ਬੰਦਾ ਉਹਦੇ ਨਾਲ ਹਜ਼ਾਰਾਂ ਬੰਦੇ ਖਲੋ ਜਾਂਦੇ ਤੇ ਇੱਥੇ ਇੱਕ ਬੰਦਾ ਅਗਾੜੀ ਲੱਗਦਾ, 50 ਜਣੇ ਲੱਤਾਂ ਖਿੱਚਣ ਵਾਲੇ ਖਲੋ ਜਾਂਦੇ। ਆਹ ਤੇ ਹਾਲਾਤ ਨੇ। ਕਮੈਂਟਾਂ 'ਚ ਗਿਆਨ ਹੀ ਘੁੱਟਣਾ, ਉਹਦੇ ਕਿਹੜੇ ਪੈਸੇ ਲੱਗਦੇ? ਜ਼ਬਾਨ 'ਚ ਜੋ ਮਰਜ਼ੀ ਬੋਲੀ ਜਾਣ। ਆਪਣੇ ਲੋਕਾਂ ਦਾ ਸਾਥ ਦਿਆ ਕਰੋ। ਸਾਡੇ ਲੋਕਾਂ ਨੂੰ ਕਈ ਵਿਦਵਾਨ ਭਈਆਂ ਨਾਲ ਕੰਪੈਰੀਜ਼ਨ ਕਰਦੇ, ਕਹਿੰਦੇ NRI ਜਿਹੜੇ, ਉਹ NRI ਯਾਰ ਕਰੋੜਾਂ ਰੁਪਈਏ ਇੱਥੋਂ ਲੈ ਕੇ ਜਾਂਦੇ, ਲਾ ਕੇ ਉੱਥੇ ਕੰਮ ਕਰਦੇ, ਮਿਹਨਤ ਕਰਦੇ। ਭਈਏ ਕੀ ਲਾ ਕੇ ਆਉਂਦੇ ਪੰਜਾਬ 'ਚ? ਮੈਨੂੰ ਦੱਸੋ, ਕਿਹੜਾ ਰੈਵਨਿਊ ਦਿੰਦੇ ਪੰਜਾਬ ਨੂੰ? ਉੱਥੋਂ ਟ੍ਰੇਨ 'ਚ ਬਹਿ ਕੇ 100 ਰੁਪਈਆ ਕਿਰਾਇਆ ਖਰਚ ਕੇ ਰੋਟੀਆਂ ਤੁਸੀਂ ਖਵਾਉਂਦੇ, ਫ੍ਰੀ 'ਚ ਘਰ ਉਹਨਾਂ ਨੂੰ ਦੇ ਦਿੰਦੇ। ਇੱਥੋਂ ਕਮਾ ਕੇ ਇੱਥੇ ਤੁਹਾਡੇ ਹੀ ਕੁੱਟਦੇ ਤੁਹਾਨੂੰ। ਤੇ ਜਿਹੜੇ ਸਾਡੇ NRI ਭਰਾ ਇੱਥੋਂ ਜਾਂਦੇ ਆ, ਉੱਥੇ ਦੀ ਸਰਕਾਰ ਨੂੰ ਕਿੰਨੇ ਬੈਨੀਫਿਟ ਦਿੰਦੇ, ਕਿੰਨਾ ਕੰਮ ਕਰਦੇ, ਦਿਨ ਰਾਤ ਕੰਮ ਕਰਕੇ ਆਪਣੇ ਦੇਸ਼ ਦਾ ਵੀ ਧਿਆਨ ਰੱਖਦੇ, ਇੱਕ ਇੱਕ ਕਿਰਤ ਕਮਾਈ ਦਾ ਪੈਸਾ ਜਿਹੜਾ ਇੱਥੇ ਆਪਣੇ ਪਿੰਡਾਂ 'ਚ ਲਾਉਂਦੇ, ਸਮਾਜ ਭਲਾਈ ਦੇ ਕੰਮਾਂ 'ਚ ਲਾਉਂਦੇ। ਤੁਸੀਂ NRIਆਂ ਦੇ ਨਾਲ ਭਈਆਂ ਨੂੰ ਮਿਲਾਈ ਜਾਂਦੇ। NRI ਵੀਰ ਸਾਡੇ ਜਿਹੜੇ ਆ, ਉਹ ਦਿਨ ਰਾਤ ਕਿਰਤ ਕਮਾਈ ਕਰਦੇ ਆ। ਇਸ ਕਰਕੇ ਵਿਦਵਾਨੋ, ਭਈਆਂ ਦਾ ਤੇ NRIਆਂ ਦਾ ਕੰਪੈਰੀਜ਼ਨ ਨਾ ਕਰਿਆ ਕਰੋ।
ਲੇਕਿਨ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਸੀ ਮੌਕੇ ਤੇ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਵੀ ਕਹਿ ਰਹੇ ਕਿ DSP ਸਾਹਿਬ ਨਾਲ ਗੱਲ ਕਰ ਲਿੱਤੀ ਗਈ ਹੈ, ਹੋਈ ਸੀ ਗੱਲ ਸੀ ਤੁਹਾਡੀ?
ਬਿਲਕੁਲ, ਵੇਖੋ, ਡਿਪਟੀ ਸਾਹਿਬ ਸਾਡੇ ਬਹੁਤ ਇਮਾਨਦਾਰ ਔਰ ਬਹੁਤ ਚੰਗੇ ਇਨਸਾਨ ਆ।
ਅਸੀਂ ਐਵੇਂ ਕਹਿ ਦਈਏ, ਕਈ ਬੰਦੇ ਕਹਿ ਦਿੰਦੇ ਨਾ ਜੀ ਉਹ ਵੀ ਮਾੜਾ ਪ੍ਰਸ਼ਾਸਨ ਨੇ। ਪ੍ਰਸ਼ਾਸਨ ਨੇ ਕੋਈ ਠੇਕਾ ਥੋੜੀ ਲਿਆਉਣਾ। ਮੈਂ ਇੱਥੇ ਖਲੋਤਾ ਤੇ ਉੱਥੇ ਕੋਈ ਬੰਦਾ ਮਾਰ ਜੂਗਾ ਤੇ ਪ੍ਰਸ਼ਾਸਨ ਕਿਤੇ ਮੇਰੇ ਉੱਥੇ ਧਿਆਨ ਰੱਖਣ ਡਿਆ ਵੀ ਉਹਨੂੰ ਸੁਪਨਾ ਆਉਣਾ ਉੱਥੇ ਕ੍ਰਾਈਮ ਹੋ ਗਿਆ। ਪ੍ਰਸ਼ਾਸਨ ਦਾ ਕੰਮ ਆ, ਸਾਡੀ ਕੋਈ ਗਲਤੀ ਹੁੰਦੀ ਫੋਨ ਤੇ ਕਰੀਏ। ਅਸੀਂ ਤੇ ਪੁਲਿਸ ਤੋਂ ਐਂ ਡਰਦੇ, ਉਹਨਾਂ ਨੂੰ ਦੱਸਦੇ ਨਹੀਂ। ਜਿੱਥੇ ਕੋਈ ਕੰਮ ਹੁੰਦਾ, ਪੁਲਿਸ ਸਾਡੀ ਸੁਰੱਖਿਆ ਦੇ ਲਈ ਆ, ਫੋਨ ਕਰੋ। ਮੈਂ ਭਾਜੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਦੱਸੋ ਤੁਸੀਂ ਕਾਰਵਾਈ ਕਰਾਂਗੇ। ਡਿਪਟੀ ਸਾਹਿਬ ਨਾਲ ਗੱਲ ਕੀਤੀ, ਐਸਐਚਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਸਾਰੇ ਵਿਸ਼ਵਾਸ ਦਵਾਇਆ ਵੀ ਅਸੀਂ ਕਾਰਵਾਈ ਕਰਾਂਗੇ। ਔਰ ਸਾਡਾ ਡੀਐਸਪੀ ਇਦਾਂ ਦਾ ਵਾ, ਉਹ ਗਲਤ ਕੰਮ ਨਹੀਂ ਕਰਦਾ। ਵੇਖੋ, ਉਹਦੀ ਬਦਲੀ ਹੁੰਦੀ ਹੋ ਜੇ, ਉਹ ਰਿਕਾਰਡ ਆ ਸਾਡੇ ਇਲਾਕੇ 'ਚੋਂ ਪਹਿਲੀ ਵਾਰੀ ਨਹੀਂ ਆਏ, ਅਸੀਂ ਬੜੇ ਪੁਰਾਣੇ ਜਾਣਦੇ, ਉਹਨੇ ਕਦੀ ਗਲਤ ਕੰਮ ਨਹੀਂ ਕੀਤਾ। ਤੇ ਮੈਨੂੰ ਦੁੱਖ ਲੱਗਾ ਵੀ ਇਹੋ ਜਿਹਾ ਅਫਸਰ ਹੋਵੇ ਤੇ ਇਹੋ ਜਿਹਾ ਕੰਮ ਹੋ ਜੇ, ਅਸੀਂ ਹਰ ਜਗ੍ਹਾ ਉਹਨਾਂ ਨੂੰ ਗਲਤ ਨਾ ਕਿਹਾ ਕਰੀਏ।
ਲੱਗਦਾ ਕੰਮ ਹੋ ਜਾਏਗਾ, ਪਰਚਾ ਹੋਏਗਾ ਦਰਜ?
100% ਬੰਦਿਆਂ ਦਾ ਪਤਾ ਲੱਗ ਜੇ।
ਜੇ ਨਾ ਹੋਇਆ ਤਾਂ ਫਿਰ ਸੋਨੂ ਜੰਡਿਆਲਾ?
ਭਾਜੀ, ਬੰਦਿਆਂ ਦਾ ਪਤਾ ਲੱਗ ਜੇ, ਹੋਊਗਾ। ਮੈਂ ਤੇ ਤੁਹਾਨੂੰ ਦੱਸਿਆ ਵੀ ਝੰਡਾ ਚੁੱਕ ਲਿਆ ਇਹਨਾਂ ਦੇ ਖਿਲਾਫ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰੇ ਨਾਲ ਕੋਈ ਖਲੋਂਦਾ ਜਾਂ ਨਹੀਂ ਖਲੋਂਦਾ। ਮੇਰੇ ਨਾਲ ਜੋ ਹੋਇਆ, ਜੋ ਵਾਪਰਿਆ ਰਾਤ, ਉਹ ਮੈਂ ਵੇਖ ਲਿਆ, ਉਹ ਮੇਰੀਆਂ ਅੱਖਾਂ ਨੇ ਵੇਖਿਆ, ਮੈਂ ਜਾਣਦਾ, ਮੇਰਾ ਰੱਬ ਜਾਣਦਾ। ਮੈਨੂੰ ਕਿਸੇ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ।
ਲੇਕਿਨ ਡਰ ਲੱਗਾ ਸੀ ਰਾਤ ਜੋ 30 40 ਜਾਣੇ ਸੀਗੇ ਅੱਗੇ?
ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ ਆ, ਡਰ ਮੈਨੂੰ ਉਦਣ ਹੀ ਮੇਰੇ ਡਰ ਡੁਰ ਮਰ ਗਏ ਸੀ ਜਿੱਦਣ ਮੈਂ ਅਨੰਦਪੁਰ ਸਾਹਿਬ ਤੋਂ ਖੰਡੇ ਬਾਟੇ ਦੀ ਪੌਲ ਲੈ ਕੇ ਆਇਆ ਸੀਗਾ। ਦਸਵੇਂ ਪਾਤਸ਼ਾਹ ਦਾ ਪੁੱਤ ਆ ਮੈਂ, ਇਹ ਸਿਰ ਗੁਰੂ ਸਾਹਿਬ ਅਗਾੜੀ ਝੁਕਦਾ, ਬੰਦੇ ਬੰਦੇ ਅਗਾੜੀ ਨਹੀਂ ਝੁਕਦਾ। ਜੇ ਕਿਤੇ ਭਈਆ ਇੱਕ ਵੀ ਅਗਾੜੀ ਕਿਤੇ ਮੇਰੇ ਦਾ ਜਾਂਦਾ, ਦੋ ਚਾਰ ਜਣੇ ਨਾਲ ਹੁੰਦੇ ਤੇ 40 50 ਤੁਹਾਨੂੰ ਹਸਪਤਾਲ 'ਚ ਮਿਲਣੇ ਸੀ। ਤੇ ਜਿਹੜੇ ਜਿਨ੍ਹਾਂ ਨੂੰ ਛਿੱਤਰ ਰਾਤੀ ਫਿਰਿਆ, ਉਹਨਾਂ ਨੂੰ ਪੁੱਛ ਕੇ ਵੇਖਿਓ ਹਾਂ ਭਲਾ ਵੀ ਕਿੰਨੇ ਕੁ ਲਾਗੇ ਮੇਰੇ ਆਏ। ਜੇ ਮੈਂ ਨਾ ਹੁੰਦਾ ਤੇ ਮੁੰਡਿਆਂ ਦਾ ਕੀ ਕਰਨਾ ਹੈ ਨਾ। ਵੇਖੋ, ਗੱਲ ਇਹ ਆ, ਇਹ ਜਿਹੜਾ ਅੰਮ੍ਰਿਤ ਛਕਿਆ ਵਾ ਮੈਂ, ਇਹ ਕਿਰਪਾਨ ਕਿਤੇ ਮੈਂ ਵਿਖਾਉਣ ਲਈ ਥੋੜੀ ਪਾਈ ਲੋਕਾਂ ਨੂੰ।
ਹਾਂਜੀ ਬਿਲਕੁਲ।
ਇਹ ਕਿਰਪਾਨ ਆਪਣੀ ਰੱਖਿਆ ਲਈ ਪਾਈ ਹੈ। ਗੁਰੂ ਸਾਹਿਬ ਨੂੰ ਪਤਾ ਸੀ ਆਉਣ ਵਾਲਾ ਸਮਾਂ ਕਿਹੋ ਜਿਹਾ ਆਉਣਾ, ਇਹ ਆਪਣੀ ਰੱਖਿਆ ਲਈ ਪਾਈ। ਇਸ ਕਰਕੇ ਸਾਰਿਆਂ ਨੂੰ ਸ਼ਸਤਰਧਾਰੀ ਹੋਣਾ ਚਾਹੀਦਾ। ਅੱਜ ਜਿਹੜੇ ਚੰਗੇ ਲੋਕ ਕਹਿੰਦੇ ਸੀ ਨਾ ਸ਼ਸਤਰ ਧਾਰੋ, ਮੈਂ ਵੀ ਤੁਹਾਨੂੰ ਕਹਿੰਦਾ ਸ਼ਸਤਰ ਧਾਰੋ। ਤੁਹਾਡੇ ਤੇ ਭਈਏ ਆਣ ਕੇ ਹੈਵੀ ਹੋਣ ਡਏ ਆ। ਗੁਰੂ ਵਾਲੇ ਬਣੋ, ਗੁਰੂ ਦੇ ਸਿੱਖ ਬਣੋ। ਸਾਨੂੰ ਗੁਰੂ ਨੇ ਜਿਹੜੀ ਤਲਵਾਰ ਦਿੱਤੀ, ਵਾਕਿਆ ਆਪਣੀ ਰੱਖਿਆ ਲਈ ਦਿੱਤੀ। ਉਹ ਮੈਨੂੰ ਰਾਤੀ ਮਾਣ ਮਹਿਸੂਸ ਹੋਇਆ, ਜਾਂ ਨਾ ਹੁੰਦੀ ਤੇ ਮੇਰਾ ਵੀ ਨੁਕਸਾਨ ਹੋ ਸਕਦਾ ਸੀ।
ਬਿਲਕੁਲ ਬਿਲਕੁਲ। ਇਹ ਸਨ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜੋ ਕਿ ਜੰਡਿਆਲੇ ਦੀ ਜਿਹੜੀ ਹੈ ਮੰਡੀ ਦੇ ਵਿੱਚ ਅੱਜ ਇੱਕ ਵਾਰ ਫਿਰ ਤੋਂ ਪਹੁੰਚੇ ਹੋਏ ਨੇ। ਅਸੀਂ ਵੀ ਇੱਥੇ ਪਹੁੰਚੇ ਸਾਂ ਕਿਉਂਕਿ ਲਗਾਤਾਰ ਹੀ ਰਾਤ ਤੋਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਨੂੰ ਲੈ ਕੇ ਅਸੀਂ ਜਿਹੜੇ ਸੀ ਮੌਕੇ ਤੇ ਪਹੁੰਚੇ ਤਾਂ ਜੋ ਕਿ ਇਸ ਦਾ ਹੱਲ ਜਿਹੜਾ ਹੈ ਉਹ ਕੱਢਿਆ ਜਾ ਸਕੇ। ਦੇਰ ਰਾਤ ਦੀ ਗੱਲ ਸੀ, ਕਰੀਬ 12 12:30 ਦਾ ਸਮਾਂ ਸੀ, ਜਦੋਂ ਸੋਨੂ ਜੰਡਿਆਲੇ ਹੋਣੇ ਜਿਹੜੇ ਸੀਗੇ ਉਹ ਜੰਮੂ ਕਸ਼ਮੀਰ ਤੋਂ ਵਾਪਸ ਆ ਰਹੇ ਸਨ, J&K ਤੋਂ ਵਾਪਸ ਆ ਰਹੇ ਸਨ ਅਤੇ ਰਸਤੇ ਦੇ ਵਿੱਚ ਜਦੋਂ ਉਹਨਾਂ ਵੱਲੋਂ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਇਹ ਸਾਰਾ ਇਨਸੀਡੈਂਟ ਆਪਣੀ ਅੱਖੀਂ ਵੇਖਿਆ ਗਿਆ, ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਜਿਹੜਾ ਹੈ ਉਹਨਾਂ ਨੂੰ ਮਿਲ ਰਿਹਾ ਹੈ ਤੇ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜਿੰਨੀ ਦੇਰ ਤੱਕ ਹੁਣ ਪ੍ਰਵਾਸੀਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਵਾਪਸ ਨਹੀਂ ਭੇਜਾਂਗੇ, ਉਨੀ ਦੇਰ ਤੱਕ ਅਸੀਂ ਵੀ ਹੁਣ ਸਾਹ ਲੈਂਦੇ ਹੋਏ ਨਜ਼ਰ ਨਹੀਂ ਆਵਾਂਗੇ, ਕਿਉਂਕਿ ਲਗਾਤਾਰ ਹੀ ਪ੍ਰਵਾਸੀਆਂ ਵੱਲੋਂ ਬਹੁਤ ਸਾਰੇ ਸਿੱਖ ਨੌਜਵਾਨਾਂ ਦੀਆਂ ਪੱਗਾਂ ਜਿਹੜੀਆਂ ਨੇ ਉਹ ਲਾਹੀਆਂ ਜਾਂਦੀਆਂ ਨੇ। ਹਾਲਾਂਕਿ ਕਈ ਸਿੱਖ ਨੌਜਵਾਨ ਜਿਹੜੇ ਨੇ ਉਹ ਲਾਗੇ ਖਲੋ ਕੇ ਤਮਾਸ਼ਾ ਜ਼ਰੂਰ ਵੇਖਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ ਸੋਨੂ ਜੰਡਿਆਲਾ ਹੋਣਾਂ ਵੱਲੋਂ, ਸਰਬਜੀਤ ਹੋਣਾਂ ਵੱਲੋਂ ਉਹ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਤਾੜਨਾ ਜਿਹੜੀ ਆ ਉਹ ਵੀ ਕੀਤੀ ਗਈ। ਹੁਣ ਉਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਹੁਣ ਕੋਈ ਵੀ ਪ੍ਰਵਾਸੀ ਕਿਸੇ ਸਿੱਖ ਨੌਜਵਾਨ ਦੀ ਪੱਗ ਨੂੰ ਹੱਥ ਪਾਵੇਗਾ ਤਾਂ ਸੋਨੂ ਜੰਡਿਆਲੇ ਹੋਣੇ ਉੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਨਾਲ ਜ਼ਰੂਰ ਦੋ ਦੋ ਹੱਥ ਹੁੰਦੇ ਹੋਏ ਵੀ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਜਿਹੜਾ ਹੈ ਸੋਨੂ ਜੰਡਿਆਲਾ ਹੋਣਾਂ ਨੂੰ ਦਿੱਤਾ ਗਿਆ। ਅਸੀਂ ਵੀ ਗੱਲਬਾਤ ਜ਼ਰੂਰ ਕਰਾਂਗੇ ਡੀਐਸਪੀ ਹੋਣਾਂ ਨਾਲ ਤਾਂ ਜੋ ਕਿ ਅਸੀਂ ਵੀ ਜਾਣ ਸਕੇ ਕਿ ਮਾਮਲਾ ਦਰਜ ਹੋਇਆ ਕਿ ਨਹੀਂ ਹੋਇਆ। ਲੇਕਿਨ ਕਿਤੇ ਨਾ ਕਿਤੇ ਪ੍ਰਵਾਸੀਆਂ ਵੱਲੋਂ ਜੋ ਦਿਲਬਦੀ ਕੀਤੀ ਜਾ ਰਹੀ ਹੈ, ਸਿੱਖਾਂ ਦੀ ਪੱਗਾਂ ਨੂੰ ਹੱਥ ਪਾਇਆ ਜਾ ਰਿਹਾ, ਉਸ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ, ਉਸ ਨਾਲ ਸੋਨੂ ਜੰਡਿਆਲਾ ਨੂੰ ਬਹੁਤ ਸਾਰੇ ਲੋਕ ਜਿਹੜੇ ਪ੍ਰੇਜ਼ ਕਰਦੇ ਹੋਏ ਵੀ ਨਜ਼ਰ ਆ ਰਹੇ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਪ੍ਰਵਾਸੀਆਂ ਦੇ ਉੱਤੇ ਕੀਤੀ ਜਾਂਦੀ, ਜਿਨ੍ਹਾਂ ਵੱਲੋਂ ਉਸ ਸਿੱਖ ਨੌਜਵਾਨਾਂ ਦੀ ਜਿਹੜੀਆਂ ਦਸਤਾਰਾਂ ਜਿਹੜੀਆਂ ਨੇ ਉਹ ਰੋਲੀਆਂ ਗਈਆਂ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।